ਜਿੰਨੇ ਵੀ ਵਿਆਹੇ ਹੋਏ ਨੇ, ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਾਂ। ਇੱਕ ਗੱਲ ਤੁਸੀਂ ਨੋਟ ਕੀਤੀ ਆ? ਮੈਂ ਕੀਤੀ ਆ। ਤੁਹਾਨੂੰ ਤਿੰਨੇ ਤਿਉਹਾਰਾਂ ਦੀਆਂ ਮੇਰੇ ਵੱਲੋਂ ਪਹਿਲਾਂ ਤਾਂ ਲੱਖ ਲੱਖ ਮੁਬਾਰਕਾਂ ਵੀ ਤੁਹਾਡਾ ਖਰਚਾ ਹੋਣ ਤੋਂ ਬਚ ਗਿਆ, ਕਿਉਂਕਿ ਤਿੰਨੇ ਤਿਉਹਾਰ ਇੱਕ ਮਹੀਨੇ ਵਿੱਚ ਹੀ ਆ ਗਏ ਨੇ। ਪਹਿਲਾਂ ਦੁਸਹਿਰਾ ਆ ਗਿਆ, ਅੱਜ ਮਿੱਤਰੋ ਵਰਤ ਆ ਗਏ, ਇਹ ਤੋਂ ਬਾਅਦ ਦੀਵਾਲੀ ਆ ਗਈ। ਤੁਹਾਡਾ ਖਰਚਾ ਹੋਣ ਤੋਂ ਬਚ ਗਿਆ। ਹੁਣ ਤੁਸੀਂ ਪੁੱਛੋ ਖਰਚਾ ਕਿਵੇਂ ਬਚ ਗਿਆ? ਕਿਉਂਕਿ ਇਹਨਾਂ ਨੇ ਤਿੰਨ ਤਿੰਨ ਸੂਟ ਇੱਕ ਤਿਉਹਾਰ ਤੇ ਲੈਣੇ ਸੀਗੇ, ਹੁਣ ਇੱਕੋ ਸੂਟ ਨਾਲ ਇਹ ਸਾਰਨਗੀਆਂ, ਕਿਉਂਕਿ ਇੰਨੀ ਮਾੜੀ ਤਾਂ ਕਿਤੇ ਕਿਸੇ ਨਾਲ ਹੋਈ ਨਹੀਂ ਜਿੰਨੀ ਮਾੜੀ ਐਤਕੀ ਇਹਨਾਂ ਕੁੜੀਆਂ ਨਾਲ ਹੋਣੀ ਆ। ਹੁਣ ਇਹਨਾਂ ਨੂੰ ਇੱਕੋ ਸੂਟ ਨਾਲ ਸਾਰਨਾ ਪਊਗਾ। ਬੜੀ ਅਫਸੋਸ ਨਾਲ ਕਹਿ ਰਹੇ ਆ ਵੀ ਤੁਹਾਨੂੰ, ਜਿੰਨੇ ਵੀ ਤੁਸੀਂ ਵਿਆਹੇ ਹੋ, ਤੁਸੀਂ ਵਧਾਈ ਦੇ ਪਾਤਰ ਹੋ, ਵੀ ਨਹੀਂ ਤਾਂ ਇਹਨਾਂ ਨੇ ਤਿੰਨ ਤਿੰਨ ਸੂਟ ਤਾਂ ਤੁਹਾਡੇ ਤੋਂ ਲੈ ਹੀ ਲੈਣੇ ਸੀਗੇ। ਮਹੀਨਾ 13ਵਾਂ ਕਰ ਚੱਲਦਾ ਮਿੱਤਰੋ, ਹਾਲੇ ਜੀਰੀ ਵੱਢੀ ਨਹੀਂ, ਤੁਹਾਨੂੰ ਤਾਂ ਪਹਿਲੀ ਮੰਗਣ ਲਾ ਦਿੰਦੀਆਂ ਇਹ। ਸ਼ੁਕਰ ਕਰੋ, ਸ਼ੁਕਰ ਕਰੋ ਪਰਮਾਤਮਾ ਦਾ, ਤਿੰਨੇ ਤਿਉਹਾਰ ਇੱਕ ਇੱਕ ਮਹੀਨੇ ਵਿੱਚ ਆਉਣ ਤੇ ਤੁਹਾਡਾ ਖਰਚਾ ਬਚੇ। ਮੁਬਾਰਕਬਾਦ ਤੁਹਾਨੂੰ, ਲੱਖ ਲੱਖ ਵਧਾਈਆਂ ਤੁਹਾਨੂੰ ਵੀ। ਤੁਹਾਡੇ ਇੱਕ ਸੂਟ ਨਾਲ ਸਾਰਨਗੀਆਂ ਹੁਣ ਇਹ। ਉਹੀ ਸੂਟ ਦੁਸਹਿਰੇ ਨੂੰ ਪਾ ਲਿਆ, ਉਹੀ ਵਰਤਾਂ ਦੇ ਪਾ ਲਿਆ, ਉਹੀ ਦੀਵਾਲੀ ਨੂੰ ਪਾ ਲੈਣਗੀਆਂ। ਬਚ ਗਏ ਤੁਸੀਂ ਮਿੱਤਰੋ। ਹਾਂ, ਹੁਣ ਵੀਡੀਓ ਸ਼ੇਅਰ ਕਰ ਦਿਓ ਆਪਣੇ ਯਾਰਾਂ ਦੋਸਤਾਂ ਨੂੰ ਵੀ ਇੱਕੋ ਹੀ ਸੂਟ ਨਾਲ ਹੀ ਸਾਰ ਲੈਣਗੇ ਇਹ। ਕਿਉਂ ਮਹੀਨੇ ਦੇ ਵਿੱਚ ਹੁਣ ਯਾਰ ਜੇ ਤੁਸੀਂ ਸਮਾਈ ਦੇ ਪੈਸੇ ਦੇਣ ਲੱਗੇ, ਬਸ ਫਿਰ ਤਾਂ ਕਰ ਲਏ ਕੰਮ ਵੀਰੇ, ਫਿਰ ਤਾਂ ਕਰਾ ਲਏ ਵਿਆਹ। ਹਾਂ, ਵਧਾਈ ਦੇਵਾ ਤਿੰਨੇ ਤਿਉਹਾਰਾਂ ਦੀਆਂ ਤੁਹਾਨੂੰ ਲੱਖ ਲੱਖ ਵਧਾਈਆਂ। ਪਰਮਾਤਮਾ ਤੁਹਾਡੀ ਤਰੱਕੀ ਨੂੰ ਹੋਰ ਫਲ ਲਾਵੇ। ਸ਼ੁਕਰ ਕਰਦਾ ਤੇਰਾ ਰੱਬਾ ਮੈਂ ਆਥਣ ਤੜਕੇ, ਜਿਹੜਾ ਇੱਕ ਮਹੀਨੇ ਦੇ ਵਿੱਚ ਤੂੰ ਤਿੰਨ ਤਿੰਨ ਤਿਉਹਾਰ ਲੈ ਕੇ ਆਉਣਾ, ਨਹੀਂ ਤਾਂ ਘਰੋਂ ਨਿਕਲ ਜਾਂਦੇ। ਸੱਚੀ ਗੱਲ ਆ ਬਈ ਯਾਰ, ਇੱਕ ਸੂਟ ਵੀ ਨੀ ਲੈਤਾ ਜਾਣਾ ਯਾਰ। 3500, 4000, 5000 ਤੋਂ ਘੱਟ ਨਹੀਂ ਲੈਂਦੀਆਂ ਸੂਟ। ਹਾਂ, ਸ਼ੁਕਰ ਕਰ ਰੱਬਾ, ਦੁਸਹਿਰੇ ਤੇ ਜਿਹੜਾ 3500 ਦਾ ਦਵਾਇਆ ਸੀ, ਉਸੇ ਨਾਲ ਹੀ ਡੰਗਾ ਸਾਰੀ ਜਾਂਦੀ ਹੈ। ਬਹੁਤ ਸਿਆਣੀ ਆ, ਤੇਰੀ ਲੰਬੀ ਉਮਰ ਹੋਵੇ, ਮੈਂ ਵਰਤ ਰੱਖਦਾ ਤੇਰੇ ਲਈ। ਹੁਣ ਤੁਸੀਂ ਇਹ ਗੱਲ ਨਾ ਕਿਹਾ ਕਰੋ ਵੀ ਤੁਸੀਂ ਵਰਤ ਰੱਖਦੇ ਹੋ। ਐਤਕੀ ਮੈਂ ਵਰਤ ਰੱਖਦਾ ਤੁਹਾਡੇ ਲਈ, ਮੈਂ ਭੁੱਖਾ ਰਹਿਣਾ, ਤੁਸੀਂ ਕਿਉਂ ਭੁੱਖੇ ਰਹਿੰਦੇ ਹੋ? ਤੁਸੀਂ ਏਦਾਂ ਕਿਹਾ ਕਰੋ ਆਪਣੇ ਘਰ ਵਾਲਿਆਂ ਨੂੰ। ਹਾਂ, ਜਿਉਂਦੇ ਵਸਦੇ ਰਹਿਣ, ਰੱਬ ਇਹਨਾਂ ਦੀ ਲੰਬੀ ਸਾਰੀ ਉਮਰ ਕਰੇ, ਜ਼ਬਾਨ ਸੋਢੀ ਕਰੇ, ਜਿਹੜੀ ਚਬਰ ਚਬਰ ਕੈਂਚੀ ਵਾਂਗੂ ਚੱਲਦੀ ਆ। ਉਮਰ ਵਰਤ ਰੱਖੇ ਤੋਂ ਨਹੀਂ ਵੱਧਦੀ, ਘਰੇ ਕਲੇਸ਼ ਛੱਡੇ ਤੋਂ ਵੱਧਦੀ ਆ। ਆਥਣ ਤੜਕੇ ਦਾ ਕਲੇਸ਼ ਕਰਨ, ਅੱਜ ਮੇਰੇ ਲਈ ਤੂੰ ਭੁੱਖੀ ਰਹਿ ਗਈ ਆ। ਕੀ ਕਰ ਲਏਂਗੀ ਭੁੱਖੀ ਰਹਿ ਕੇ? ਮੈਂ ਤਾਂ ਫੇਰ ਦੋ ਪੈਗ ਲਾ ਕੇ ਆਉਣੇ ਨੇ, ਫੇਰ ਕੁਛ ਨਾ ਕੁਛ ਖਾ ਪੀ ਕੇ ਆਉਣਾ। ਆਥਣੇ ਤੇਰਾ ਫੇਰ ਉਹੀ ਪਿੱਟ ਸਿਆਪਾ। ਕਾਹਨੂੰ ਤੂੰ ਭੁੱਖੀ ਮਰਦੀ ਐ? ਮੈਂ ਤਾਂ ਡੱਕ ਕੇ ਆਉਂਗਾ, ਮੈਂ ਤਾਂ ਹੁਣ ਵੀ ਡੱਕ ਕੇ ਆਇਆ। ਕਿਉਂ ਭੁੱਖੀ ਰਹਿਣੀ ਐ? ਜੇ ਭੁੱਖੀ ਰਹਿਣ ਨਾਲ ਮੇਰੀ ਉਮਰ ਵਧਣ ਲੱਗ ਗਈ, ਬਸ ਫਿਰ ਤਾਂ ਸਰ ਗਿਆ। ਇਹ ਤੋਂ ਦਿਮਾਗ ਤੋਂ ਕੰਮ ਲੈ ਲਿਆ ਕਰੋ। ਇਹ ਤਾਂ ਤੁਹਾਡੇ ਲਈ ਹੈ ਹੀ ਨਹੀਂ, ਇਹ ਤਾਂ ਗਿੱਟਿਆਂ 'ਚ ਪਿਆ। ਕਿੱਥੇ ਤੁਸੀਂ ਇੱਕ ਸੂਟ ਨਾਲ ਮੰਨਣਾ ਸੀਗਾ। ਸ਼ੁਕਰ ਕਰਦਾ ਪਰਮਾਤਮਾ ਤੇਰਾ, ਤਿੰਨ ਤਿੰਨ ਤਿਉਹਾਰ ਇੱਕ ਮਹੀਨੇ ਵਿੱਚ ਆਏ ਨੇ। ਐਦਾਂ ਦੇ ਤਿਉਹਾਰ ਇੱਕ ਇੱਕ ਮਹੀਨੇ 'ਚ ਲੈ ਕੇ ਆਇਆ ਕਰ। ਇਹਨਾਂ ਨੇ ਕਿੱਥੇ ਮੰਨਣਾ ਸੀ ਇੱਕ ਇੱਕ ਸੂਟ ਨਾਲ? ਇਹ ਤਾਂ ਇੱਕ ਤਿਉਹਾਰ ਤੇ ਤਿੰਨ ਤਿੰਨ ਸੂਟ ਭਾਲਦੀਆਂ ਨੇ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ, ਸ਼ੁਕਰ, ਸ਼ੁਕਰ।